ਉਹ ਹੈਲੋ, ਕੈ ਫੋਟੋਆਂ ਚਾਹੀਦੀਆਂ ਨੇ ਪਾਸਪੋਰਟ ਸਾਈਜ਼? ਆਹ ਫੋਟੋਗ੍ਰਾਫਰ ਦੀ ਦੁਕਾਨ ਹੀ ਆ, ਮੈਂ ਆ ਗਿਆ ਬਸ। ਚਾਰ ਚਾਹੀਦੀਆਂ ਨੇ ਬਸ, ਮੈਨੂੰ ਮਿੰਟ ਇੱਕ ਦੇ, ਮੈਂ ਹੁਣ ਲੈ ਆਉਣਾ ਕਰਾਂ। ਲੈ ਹਾਂ, ਸਾਹਮਣੇ ਹੀ ਖੜਾ ਫੋਟੋਗ੍ਰਾਫਰ ਦੀ ਦੁਕਾਨ ਤੇ, ਬਸ ਦੋ ਮਿੰਟ ਦੇ ਕਰਾਂ, ਆ ਗਿਆ। ਆ ਲੈ, ਫੋਟੋਗ੍ਰਾਫਰ ਦੀ ਦੁਕਾਨ ਤਾਂ ਉਹੀ ਆ ਓਏ। ਬਈ ਆਹ ਚਾਰ ਪਾਸਪੋਰਟ ਸਾਈਜ਼ ਫੋਟੋਆਂ ਤਿਆਰ ਕਰਿਓ ਮੇਰੀਆਂ।
ਤੁਹਾਨੂੰ ਕਿਹਨੇ ਕਹਿਤਾ ਜੀ ਇਹ ਫੋਟੋਗ੍ਰਾਫੀ ਦੁਕਾਨ ਆ?
ਆਹ ਬਾਰੇ ਬਾਈ ਫੋਟੋਆਂ ਲੱਗੀਆਂ ਹੋਈਆਂ ਨੇ।
ਨਹੀਂ ਜੀ ਨਹੀਂ, ਫੋਟੋਗ੍ਰਾਫੀ ਦੁਕਾਨ ਨਹੀਂ ਹੈਗੀ ਇਹ।
ਅੱਛਾ ਠੀਕ ਆ ਬਾਈ, ਚਲੋ ਕੋਈ ਨਹੀਂ।
ਰੁਕੋ ਵੀਰੇ, ਆਪਾਂ ਨਿਊਟ੍ਰੀਸ਼ਨ ਦਿੰਨੇ ਆ ਉਹਨਾਂ ਨੂੰ, ਮੋਟਿਆਂ ਤੋਂ ਪਤਲੇ ਕਰਨ ਵਾਲਾ ਨਿਊਟ੍ਰੀਸ਼ਨ ਹੁੰਦਾ ਆਪਣੇ ਕੋਲੇ।
ਕੀ ਹੋ ਗਿਆ ਬਾਈ? ਹਾਂਜੀ ਬਾਈ। ਅੱਛਾ, ਉਹ ਕੀ ਕੰਮ ਕਰਦਾ? ਸਾਨੂੰ ਤਾਂ ਕੋਈ ਐਡੀ ਹੈ ਨਹੀਂ ਜ਼ਰੂਰਤ।
weight loss ਕਰਵਾਉਨੇ ਆ ਆਪਾਂ।
ਭਾਰ ਤਾਂ ਬਈ ਸਾਡੇ ਬਾਹਲੇ ਦੋਸਤ ਮਿੱਤਰਾਂ ਦਾ ਵਧਿਆ ਹੋਇਆ ਹੈਗਾ।
ਇਹ ਗ੍ਰੀਨ ਟੀ ਆਪਣੀ, ਠੀਕ ਆ, ਕੋਈ ਜ਼ਿਆਦਾ ਔਖਾ ਵਰਕ ਨਹੀਂ ਹੈਗਾ, ਹਰ ਇੱਕ ਬੰਦਾ ਜਿਹੜਾ ਇਹਨੂੰ ਯੂਜ਼ ਕਰ ਸਕਦਾ।
ਹੂੰ ਇਹ ਤਾਂ ਗੋਲੀਆਂ ਹੀ ਨੇ ਬਾਈ।
ਗੋਲੀਆਂ ਨਹੀਂ ਹੈਗੀਆਂ ਬਾਈ ਇਹ।
ਹੂੰ
ਆਹ ਦੇਖੋ, ਇੱਕ ਗੋਲੀ ਤੁਸੀਂ ਨਾਰਮਲ ਪਾਣੀ ਦੇ ਵਿੱਚ ਪਾਈ ਤੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਬਣ ਕੇ ਤਿਆਰ ਹੋ ਜਾਂਦੀ ਹੈ ਗ੍ਰੀਨ।
ਹੂੰ ਇਹ ਤਾਂ ਮਤਲਬ ਚਮਚਾ ਫੇਰਨ ਦੀ ਲੋੜ ਵੀ ਨਹੀਂ ਪੈਂਦੀ ਇਹ 'ਚ।
ਨਹੀਂ, ਚਮਚਾ ਫੇਰਨ ਦੀ ਲੋੜ ਨਹੀਂ। ਆਪਣੀ ਕਾਫੀ ਆ ਬਾਈ, ਕਿਉਂਕਿ ਇਹ ਕੈਫੀਨ ਫ੍ਰੀ ਆ।
ਅੱਛਾ।
ਜਸਟ ਤੁਸੀਂ ਕਾਫੀ ਦਾ ਜਿਹੜਾ ਹੈਗਾ ਅੱਧਾ ਸਕੂਪ ਯੂਜ਼ ਕਰਨਾ ਤਾਂ ਤੁਹਾਡੇ ਕੋਲੇ ਜਿਹੜੀ ਕਾਫੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਹੈ।
ਹੂੰ
ਨਾਰਮਲ ਪਾਣੀ ਦੇ ਵਿੱਚ ਪਾ ਲਓ, ਚਾਹੇ ਗਰਮ ਪਾਣੀ ਦੇ ਵਿੱਚ ਪਾ ਲਓ ਤੁਸੀਂ ਇਹਨੂੰ।
ਠੀਕ ਹੈ।
ਤੁਸੀਂ ਨੇ ਇੱਕ ਵਾਰੀ ਸ਼ੇਕ ਕਰਨਾ ਇਹਨੂੰ, ਠੀਕ ਆ ਜੀ।
ਹੂੰ ਮੈਂ ਬਣ ਗਈ।
ਇਹ ਆਪਣਾ ਸ਼ੇਕਮੇਟ ਆ, ਜਿਹੜਾ ਕਿ ਆਪਾਂ ਸ਼ੇਕ ਦੇ ਵਿੱਚ ਮਿਕਸ ਕਰਕੇ ਪੀਂਦੇ ਆ। ਬਹੁਤ ਸਾਰੇ ਲੋਕ ਨੇ ਜਿਹੜੇ ਪਾਣੀ ਦੇ ਵਿੱਚ ਸ਼ੇਕ ਲੈਣ ਤੋਂ ਡਰਦੇ ਆ, ਤੇ ਇਸ ਦੇ ਵਿੱਚ ਫਾਈਬਰ ਆ ਜਿਹੜਾ ਕਿ ਤੁਹਾਡੇ ਬਾਡੀ ਦੇ ਵਿੱਚੋਂ ਫੈਟ ਤੇ weight ਘਟਾਉਣ ਦੇ ਵਿੱਚ ਹੈਲਪ ਕਰਦਾ।
ਹੂੰ ਹੂੰ ਵੀ ਵਜਨ ਇੱਕ ਸੌ ਇੱਕ ਪਰਸੈਂਟ ਘਟੂ, ਜੇ ਨਾ ਘਟਿਆ ਫੇਰ?
ਹਾਂ, ਤਾਂ ਉਹਨਾਂ ਦਾ ਜਿਹੜਾ ਹੈਗਾ ਮਨੀ ਬੈਕ ਵਾਰੰਟੀ ਦੇ ਨਾਲ ਆਪਾਂ ਨਿਊਟ੍ਰੀਸ਼ਨ ਵਾਪਸ ਕਰਦੇ ਆ ਤੇ ਉਹਨਾਂ ਨੂੰ ਪੈਸੇ ਵਾਪਸ ਕਰ ਦਾਂਗੇ।
ਹੂੰ ਹੂੰ ਵੀ ਪੈਸੇ ਵਾਪਸ ਕਰ ਦੋਗੇ? ਠੀਕ ਹੈ।
ਆਲ ਓਵਰ ਇੰਡੀਆ ਦੇ ਵਿੱਚ ਜਿਹੜੀ ਡਿਲੀਵਰੀ ਆ ਉਹ ਫ੍ਰੀ ਰਹੂਗੀ ਜੀ। ਜੇਕਰ ਆਊਟਸਾਈਡ ਇੰਡੀਆ ਆਪਾਂ ਨੇ ਡਿਲੀਵਰੀ ਕਰਵਾਉਣੀ ਆ ਤਾਂ courier charges country wise vary ਕਰਨਗੇ।